Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਯੂ ਐਸ ਏ ਟਾਈਮਜ਼ ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਗੱਲਬਾਤ ਕਰਨੀ ਹੈ, ਸਾਬਕਾ ਰਾਸ਼ਟਰੀ ਸੁਰੱਖਿਆ ਸਲਾਹਕਾਰ ਜੌਨ ਬੋਲਟਨ ਦੇ ਉੱਤੇ ਅਠਾਰਾਂ ਦੋਸ਼ ਲੱਗੇ ਆ। ਇਹ ਦੋਸ਼ ਕੀ ਹੈ, ਕੀ ਮਾਮਲੇ, ਇਹਦੇ ਬਾਰੇ ਗੱਲਬਾਤ ਕਰਨੀ ਹੈ। ਦੂਜਾ, ਕੱਲ੍ਹ ਯਾਨੀ ਕਿ ਸ਼ਨੀਵਾਰ ਨੂੰ ਅਮਰੀਕਾ ਦੇ ਵਿੱਚ ਰੈਲੀਆਂ ਹੋ ਰਹੀਆਂ ਜਿਹਦਾ ਨਾਂ ਨੋ ਕਿੰਗਸ ਆ, ਇਹਦੇ ਬਾਰੇ ਗੱਲਬਾਤ ਕਰਨੀ ਹੈ। ਤੀਜਾ, ਅਮਰੀਕਾ ਯੂਕਰੇਨ ਨੂੰ ਕੁਝ ਖਾਸ ਮਿਜ਼ਾਈਲਾਂ ਦੇ ਰਿਹਾ, ਇੰਨੀਆਂ ਖਤਰਨਾਕ ਮਿਜ਼ਾਈਲਾਂ ਜਿਹਦੇ ਨਾਲ ਹੋ ਸਕਦਾ ਹੁਣ ਰੂਸ ਨੂੰ ਹਰਾ ਦਿੱਤਾ ਜਾਵੇ। ਇੱਕ ਗੱਲਬਾਤ ਕਰਨੀ ਆ, ਆਈਸ ਵੱਲੋਂ ਖਾਸ ਜਸੂਸੀ ਉਪਕਰਨਾਂ ਦੀ ਵਰਤੋਂ ਕੀਤੀ ਜਾ ਰਹੀ ਹੈ ਤੇ ਉਹ ਵਰਤੋਂ ਕਿੱਦਾਂ ਕੀਤੀ ਜਾ ਰਹੀ ਹੈ ਤੇ ਕਿਹਨਾਂ ਲੋਕਾਂ ਲਈ ਕੀਤੀ ਜਾ ਰਹੀ ਹੈ, ਇਹਦੇ ਬਾਰੇ ਗੱਲਬਾਤ ਕਰਾਂਗੇ। ਤੇ ਰਾਸ਼ਟਰਪਤੀ ਟਰੰਪ ਨੇ ਜਿਹੜੀ ਇੱਕ ਯੋਜਨਾ ਦਾ ਐਲਾਨ ਕੀਤਾ ਜਿਹਦੇ ਤਹਿਤ ਜਿਹੜੀਆਂ ਫਰਟੀਲਾਈਜੇਸ਼ਨ ਦੀਆਂ ਦਵਾਈਆਂ ਆ ਉਹ ਸਸਤੀਆਂ ਕੀਤੀਆਂ ਜਾਣਗੀਆਂ। ਸਭ ਤੋਂ ਪਹਿਲੀ ਗੱਲਬਾਤ ਜੌਨ ਬੋਲਟਨ ਬਾਰੇ। ਜੌਨ ਬੋਲਟਨ ਕੌਣ ਆ? ਜੌਨ ਬੋਲਟਨ ਸਾਬਕਾ ਨੈਸ਼ U S national security adviser ਆ। ਟਰੰਪ ਦੇ ਅੰਡਰ ਇਹ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਰਿਹਾ। ਦੂਜਾ, ਇਹ ਯੂ ਐਨ ਅੰਬੈਸਡਰ ਵੀ ਰਿਹਾ ਜਦੋਂ ਜਾਰਜ ਡਬਲਿਊ ਬੁਸ਼ ਪ੍ਰੈਜ਼ੀਡੈਂਟ ਸੀਗੇ। ਵੱਡਾ ਨਾਂ ਆ ਤੇ ਵੱਡਾ ਬੰਦਾ ਆ। ਇਹਦੇ ਉੱਤੇ ਫੈਡਰਲ ਗ੍ਰੈਂਡ ਜਿਊਰੀ ਨੇ ਮੈਰੀਲੈਂਡ ਦੇ ਵਿੱਚ ਚਾਰਜ ਕੀਤਾ ਇਹਨੂੰ, ਅਠਾਰਾਂ ਇਹਦੇ ਉੱਤੇ ਚਾਰਜ ਲਾਏ ਆ, ਅਠਾਰਾਂ ਦੋਸ਼ ਲਾਏ, ਇਹਦੇ ਤੇ ਕੇਸ ਚੱਲ ਪਿਆ। ਕੇਸ ਕੇਸ ਕਾਸ ਦਾ ਚੱਲਿਆ? ਕੇਸ ਇਸ ਗੱਲ ਦਾ ਚੱਲਿਆ ਵੀ ਕਿਉਂਕਿ ਤੁਸੀਂ ਐਡਾ ਵੱਡਾ ਅਫਸਰ ਸੀ, ਅਫਸਰ ਦਾ ਮਤਲਬ ਕਿ ਸਭ ਤੋਂ ਵੱਡਾ ਅਫਸਰ, ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ, ਤੁਹਾਡੇ ਕੋਲੋਂ ਕਹਿੰਦੇ ਕੁਝ ਡਾਕੂਮੈਂਟ ਸੀਗੇ, ਕੁਝ ਕਾਗਜ਼ ਪੱਤਰ ਸੀਗੇ ਜਿਹੜੇ ਤੁਸੀਂ ਚੰਗੀ ਤਰ੍ਹਾਂ ਸਾਂਭੇ ਨਹੀਂ ਜਾਂ ਕਹਿ ਲਓ ਉਹਨੂੰ ਮਿਸਹੈਂਡਲ ਕੀਤਾ। ਜਿਹੜੀ ਅਮਰੀਕਾ ਦੀ ਰਾਸ਼ਟਰੀ ਸੁਰੱਖਿਆ ਨਾਲ ਸੰਬੰਧਿਤ ਜਿੰਨੀ ਜਾਣਕਾਰੀ ਸੀ ਉਹਨੂੰ ਸਹੀ ਤਰੀਕੇ ਨਾਲ ਸਾਂਭਿਆ ਨਹੀਂ, ਇਹ ਬਹੁਤ ਵੱਡਾ ਦੋਸ਼ ਆ। ਦੂਜੀ ਗੱਲ, ਇਹ ਹੈ ਵੀ ਬਹੁਤ ਖਤਰਨਾਕ ਕਿ ਅਮਰੀਕਾ ਦੀ ਜਿਹੜੀ ਸੁਰੱਖਿਆ ਨਾਲ ਸੰਬੰਧਿਤ ਜਾਣਕਾਰੀ ਲੀਕ ਹੋ ਜਾਵੇ ਜਾਂ ਕਿਸੇ ਕੋਲ ਚਲੇ ਜਾਵੇ, ਇਹ ਆਪਣੇ ਆਪ ਦੇ ਵਿੱਚ ਬਹੁਤ ਚਿੰਤਾ ਵਾਲੀ ਤੇ ਵੱਡੀ ਗੱਲ ਆ। ਇਹੀ ਇਹਦੇ ਤੇ ਦੋਸ਼ ਲੱਗਿਆ ਕਿ ਪ੍ਰੋਸੀਕਿਊਟਰ ਨੇ ਇਹ ਕਿਹਾ ਕਿ ਇੱਕ ਹਜ਼ਾਰ ਪੇਜਸ ਨੇ ਜਿਹੜੀ ਸੈਂਸਿਟਿਵ ਇੱਕ ਡਾਇਰੀ ਵਰਗੇ ਨੋਟਸ ਸੀ ਇਹਦੇ ਕੋਲ ਅਠਾਰਾਂ ਉੱਨੀ ਦੇ ਵਿੱਚ, ਜਿਹੜੇ ਇਹਦੇ ਰਿਲੇਟਿਵ ਕੋਲ ਚਲੇ ਗਏ। ਇਹ ਆਪਣੀ ਵੀਹ ਸੌ ਵੀਹ ਦੇ ਵਿੱਚ ਇੱਕ ਜੌਨ ਬੋਲਟਨ ਕਿਤਾਬ ਲਿਖ ਰਿਹਾ ਸੀ, ਉਸ ਕਿਤਾਬ ਦੇ ਨਾਲ ਸੰਬੰਧਿਤ ਇਹਨੇ ਜਿਹੜੇ ਨੋਟਸ ਬਣਾਏ ਸੀ ਸਾਰੇ, ਉਹ ਜਿਹੜੇ ਸੀਗੇ ਈਮੇਲ ਦੇ ਵਿੱਚ ਇਹਨੇ ਭੇਜੇ ਤੇ ਈਮੇਲ ਹੈਕ ਹੋ ਗਈ। ਏ ਓ ਐਲ ਦੀ ਈਮੇਲ ਸੀ, ਉਹਨੂੰ ਈਮੇਲ ਨੂੰ ਬਾਅਦ ਦੇ ਵਿੱਚ ਕੁਝ ਈਰਾਨ ਦੇ ਬੰਦਿਆਂ ਨੇ ਹੈਕ ਕਰ ਲਿਆ। ਤੇ ਜਿਹਦਾ ਮਤਲਬ ਸਿੱਧਾ ਹੀ ਸੀ ਕਿ ਜੇ ਇੱਕ ਦੂਜੇ ਦੇਸ਼ ਵਾਲੇ ਸਾਰੇ ਸੀਕ੍ਰੇਟ ਡਾਕੂਮੈਂਟ, ਪਹਿਲੀ ਗੱਲ ਤਾਂ ਤੂੰ ਡਾਕੂਮੈਂਟ ਲਿਖੇ ਕਿਉਂ, ਲਿਖ ਕੇ ਫਿਰ ਉਹਨਾਂ ਨੂੰ ਈਮੇਲ ਕਿਉਂ ਕੀਤਾ ਜਦੋਂ ਕਿ ਉਹ ਸਰਕਾਰੀ ਸੀਗੇ? ਤੁਹਾਨੂੰ ਯਾਦ ਹੋਊਗਾ ਰਾਸ਼ਟਰਪਤੀ ਟਰੰਪ ਦੇ ਉੱਤੇ ਵੀ ਇਹ ਦੋਸ਼ ਲੱਗਿਆ ਸੀ ਜਿਹੜੇ ਸੈਂਸਿਟਿਵ ਜਾਣਕਾਰੀ ਦਾ ਜਾਂ ਕਲਾਸੀਫਾਈਡ ਡਾਕੂਮੈਂਟਸ ਦਾ, ਕਿ ਤੁਹਾਡੇ ਕੋਲ ਜਿਹੜੇ ਡਾਕੂਮੈਂਟ ਸੀਗੇ ਉਹ ਤੁਸੀਂ ਸਾਂਭੇ ਨਹੀਂ, ਫਿਰ ਡੱਬਿਆਂ ਦੇ ਡੱਬੇ ਉੱਥੋਂ ਜਿਹੜੇ ਉਹ ਚੱਕ ਕੇ ਲਗਾਏ ਸੀ ਇਹਨਾਂ ਦੇ ਘਰ ਦੇ ਵਿੱਚੋਂ, ਤੇ ਬਾਅਦ ਦੇ ਵਿੱਚ ਉਹਦੀ ਸਿਕਿਉਰਿਟੀ ਦਾ ਰੌਲਾ ਪਿਆ ਸੀ ਕਿ ਉਹਦੀ ਜਿਹੜੇ ਚੱਕ ਕੇ ਲਗਾਇਆ ਤੇ ਉਸ ਉਹ ਕੈਮਰਿਆਂ ਦੀ ਕੈਮਰੇ ਕਿੱਥੇ ਆ, ਉਹਦੀ ਸਿਕਿਉਰਿਟੀ ਨੂੰ ਕੀ ਹੋ ਗਿਆ। ਕਈ ਮਾਮਲੇ ਉਸ ਵੇਲੇ ਸਾਹਮਣੇ ਪਏ ਸੀ।
F B I ਨੇ ਕੀ ਪਤਾ ਲੱਗਿਆ, ਐਫ ਬੀ ਆਈ ਦੇ ਏਜੰਟਸ ਜਿਹੜੇ ਨੇ ਉਹਨਾਂ ਨੇ ਉਹ ਸਾਰੇ ਜਿਹੜੇ ਕਲਾਸੀਫਾਈਡ ਫਾਈਲ ਸੀਗੀਆਂ ਘਰ ਦੇ ਵਿੱਚ, ਆਫਿਸ ਦੇ ਵਿੱਚ ਜਿਹੜੀਆਂ ਨੇ ਪ੍ਰਿੰਟ ਕਰਕੇ ਰੱਖੀਆਂ, ਉਹ ਵੀ ਐਫ ਬੀ ਆਈ ਨੇ ਕਲੈਕਟ ਕਰ ਲਈਆਂ। ਇਹਦਾ ਕੰਪਿਊਟਰ, ਇਹਦਾ ਫੋਨ, ਇਹਦੇ ਫੋਲਡਰ ਜਿਨ੍ਹਾਂ ਦੇ ਉੱਤੇ ਸੀਕ੍ਰੇਟ ਜਾਂ ਕੌਨਫੀਡੈਂਸ਼ੀਅਲ ਲਿਖਿਆ ਸੀ, ਉਹ ਸਾਰਾ ਕੁਝ। ਬੋਲਟਨ ਦਾ ਡਿਫੈਂਸ ਕੀ ਆ ਹੁਣ? ਇਹ ਦੋਸ਼ ਬਹੁਤ, ਦੂਜੀ ਗੱਲ ਵੀ ਅਮਰੀਕਾ ਦਾ ਸਭ ਤੋਂ ਵੱਡਾ ਸਿਕਿਉਰਿਟੀ ਦਾ ਐਡਵਾਈਜ਼ਰ ਹੋਵੇ ਤੇ ਉਹੀ ਇਹ ਗਲਤੀ ਕਿੱਦਾਂ ਕਰ ਸਕਦਾ? ਹੁਣ ਇਸ ਖਬਰ ਦਾ ਦੂਜਾ ਪਾਸਾ ਕੀ ਹੈ? ਜੌਨ ਬੋਲਟਨ ਇਹਦੇ ਬਾਰੇ ਕੀ ਕਹਿੰਦੇ ਆ? ਉਹਦੇ ਵਕੀਲ ਨੇ ਇਹ ਕਿਹਾ ਕਿ ਪਹਿਲੀ ਗੱਲ ਇਹ ਮਟੀਰੀਅਲ ਅਨਕਲਾਸੀਫਾਈਡ ਸੀ, ਮਤਲਬ ਗੁਪਤ ਨਹੀਂ ਸੀ। ਦੂਜੀ ਗੱਲ, ਇਹ ਸਾਰੇ ਕੁਝ ਨੂੰ ਰਿਵਿਊ ਕੀਤਾ ਗਿਆ ਸੀ। ਇਹ ਬਹੁਤ ਸਾਲ ਪਹਿਲਾਂ ਦਾ ਮਾਮਲਾ ਸੀ, ਉਸ ਵੇਲੇ ਇਹ ਗੱਲ ਸਾਹਮਣੇ ਆਈ ਸੀ, ਫਿਰ ਇਹਦਾ ਰਿਵਿਊ ਹੋਇਆ, ਰਿਵਿਊ ਕਰਨ ਤੋਂ ਬਾਅਦ ਇਹ ਸਾਰੇ ਦਾ ਸਾਰਾ ਕੇਸ ਬੰਦ ਕਰ ਦਿੱਤਾ। ਮੈਂ ਉਹ ਕਹਿੰਦਾ ਕੁਝ ਵੀ ਗਲਤ ਨਹੀਂ ਕੀਤਾ, ਵੀ ਤੁਸੀਂ ਜਿਹੜੀ ਹੁਣ ਦੋਸ਼ ਲਾ ਰਹੇ ਆ ਇਹ ਪਹਿਲਾਂ ਲੱਗੇ ਸੀ, ਉਸ ਤੋਂ ਬਾਅਦ ਇਹਦਾ ਰਿਵਿਊ ਕੀਤਾ ਗਿਆ, ਰਿਵਿਊ ਕਰਨ ਤੋਂ ਬਾਅਦ ਗੱਲ ਬੰਦ ਹੋ ਗਈ। ਨੁਕਤਾ ਉਹ ਕਿੱਥੇ ਕਹਿੰਦਾ, ਜੌਨ ਬੋਲਟਨ ਕਹਿੰਦਾ ਵੀ ਜਿਹੜੇ ਚਾਰਜ ਲਾਏ ਗਏ ਆ ਇਹ ਰਾਸ਼ਟਰਪਤੀ ਟਰੰਪ ਮੇਰੇ ਤੋਂ ਬਦਲਾ ਲੈ ਰਿਹਾ। ਕਿਉਂ? ਕਿਉਂ ਕਿਉਂ ਕਹਿੰਦਾ ਮੈਂ ਹੁਣ ਰਾਸ਼ਟਰਪਤੀ ਟਰੰਪ ਦਾ ਆਲੋਚਕ ਆ, ਇਸ ਕਰਕੇ ਕਿਉਂ ਕਿ ਉਹ ਆਪਣੇ ਵਿਰੋਧੀਆਂ ਨੂੰ ਇੱਕ ਇੱਕ ਕਰਕੇ ਟਾਰਗੇਟ ਕਰ ਰਹੇ ਆ ਤੇ ਹੁਣ ਉਹਨਾਂ ਨੇ ਮੇਰੇ ਤੇ ਕੇਸ ਪਾ ਦਿੱਤੇ ਆ। ਇਹ ਤੁਸੀਂ ਇਹ ਤੋਂ ਪਹਿਲਾਂ ਤੁਹਾਨੂੰ ਯਾਦ ਹੋਊਗਾ ਦੋ ਜਣਿਆਂ ਨੇ ਇਹੀ ਗੱਲ ਪਹਿਲਾਂ ਕਹੀ ਆ। ਐਫ ਬੀ ਆਈ the director ਆ ਜੇਮਸ ਕੋਮੀ, ਜੇਮਸ ਕੋਮੀ ਨੂੰ ਵੀ ਰਾਸ਼ਟਰਪਤੀ ਟਰੰਪ ਨੇ ਉਹਦੇ ਤੇ ਦੋਸ਼ ਲਾਏ, ਤੇ ਨਿਊਯਾਰਕ ਦੀ ਜਿਹੜੀ ਅਟਾਰਨੀ ਜਨਰਲ ਆ ਲੈਟੀਸ਼ੀਆ ਜੇਮਸ। ਸੋ ਜਿਹੜਾ ਜੇਮਸ ਕੋਮੀ, ਉਹ ਤੋਂ ਬਾਅਦ ਨਿਊਯਾਰਕ ਦੀ ਅਟਾਰਨੀ ਜਨਰਲ ਲੈਟੀਸ਼ੀਆ ਜੇਮਸ ਤੇ ਹੁਣ ਜੌਨ ਬੋਲਟਨ, ਇਹ ਤੀਜਾ ਬੰਦਾ ਜਿਹੜਾ ਕਹਿ ਰਿਹਾ ਕਿ ਮੈਨੂੰ ਜਾਣਬੁੱਝ ਕੇ ਟਾਰਗੇਟ ਕੀਤਾ ਜਾ ਰਿਹਾ। ਹੁਣ ਜਿਹੜੇ ਉਹਦੇ ਉੱਤੇ ਦੋਸ਼ ਆ ਤੇ ਅਠਾਰਾਂ ਲੱਗੇ ਆ, ਇੱਕ ਇੱਕ ਦੋਸ਼ ਦੀ ਦਸ ਦਸ ਸਾਲ ਸਜ਼ਾ ਆ। ਮਤਲਬ ਇਹਦਾ ਇਹ ਆ ਕਿ ਜੇ ਇਹ ਚੀਜ਼ ਸਿੱਧ ਹੋ ਗਈ, ਸਾਰੀ ਉਮਰ ਜੌਨ ਬੋਲਟਨ ਜੇਲ੍ਹ ਚੋਂ ਬਾਹਰ ਨਹੀਂ ਆਉਂਦਾ। ਜੌਨ ਬੋਲਟਨ ਦਾ ਕੇਸ ਅਸਲ ਦੇ ਵਿੱਚ ਜਿਹੜੀ ਇਹਨਾਂ ਦੇ ਨਾਲ ਮਿਲਦਾ ਰਾਸ਼ਟਰਪਤੀ ਟਰੰਪ ਦੇ ਕੇਸ ਦੇ ਨਾਲ, ਕਿਉਂਕਿ ਇਹਨਾਂ ਦੇ ਉੱਤੇ ਵੀ ਲਗਭਗ ਪਹਿਲਾਂ ਇਦਾਂ ਦੇ ਦੋਸ਼ ਲੱਗੇ ਸੀ। ਹੁਣ ਜੌਨ ਬੋਲਟਨ ਦਾ ਪੱਖ ਆ ਕਿਉਂਕਿ ਮੇਰੇ ਇਹ ਵਿਰੋਧੀ ਆ, ਮੈਂ ਇਹਨਾਂ ਦੀ ਆਲੋਚਨਾ ਕਰਦਾ, ਇਹ ਤਾਂ ਮੈਨੂੰ ਟਾਰਗੇਟ ਕਰ ਰਹੇ ਆ। ਜਦੋਂ ਕਿ ਜਿਹੜਾ ਇਹ ਉਹਨਾਂ ਦੇ ਉੱਤੇ ਦੋਸ਼ ਇਹ ਲੱਗਿਆ ਕਿ ਆਹ ਜਿਹੜੇ ਗੁਪਤ ਜਾਣਕਾਰੀ ਸੀਗੀ ਤੁਸੀਂ ਇਹ ਨਹੀਂ ਸਾਂਭੀ ਤੇ ਇਸ ਕਰਕੇ ਇਹਦੇ ਕੇਸ ਦਾ ਸਾਹਮਣਾ ਕਰਨਾ ਤੁਹਾਨੂੰ ਪਏਗਾ। ਅਗਲੀ ਗੱਲਬਾਤ ਕੱਲ੍ਹ ਨੂੰ, ਕੱਲ੍ਹ ਜਾਣੀ ਸ਼ਨੀਵਾਰ ਨੂੰ ਨੋ ਕਿੰਗਸ ਪ੍ਰੋਟੈਸਟ ਪਲਾਨ ਕੀਤੇ ਗਏ ਅਮਰੀਕਾ ਦੇ ਵਿੱਚ। ਨੋ ਕਿੰਗਸ ਦਾ ਮਤਲਬ ਹੈ ਵੀ ਕੋਈ ਰਾਜਾ ਨਹੀਂ, ਕੋਈ ਰਾਜਾ ਨਹੀਂ ਕਿਹਨੂੰ ਕਹਿ ਰਹੇ ਉਹ? ਰਾਸ਼ਟਰਪਤੀ ਟਰੰਪ ਨੂੰ ਕਹਿ ਰਹੇ ਆ। ਜਿਹਦਾ ਮਤਲਬ ਕੀ ਆ ਕਿ ਉਹ ਰਾਸ਼ਟਰਪਤੀ ਟਰੰਪ ਦੇ ਦਾ ਵਿਰੋਧ ਕਰ ਰਹੇ ਆ ਕਿ ਸਰਕਾਰ ਜਿਹੜੀ ਆ ਅਥਾਰਟੇਰੀਅਨ ਤਰੀਕੇ ਦੇ ਨਾਲ ਜਿਹੜਾ ਕੰਮ ਕਰ ਰਹੀ ਹੈ, ਜਾਂ ਜਿਹੜਾ ਇੱਕ ਕਹਿ ਰਹੇ ਆ ਕਿ ਜਿਹੜਾ ਇੱਕ ਅਥਾਰਟੇਰੀਅਨਿਜ਼ਮ ਵੱਧ ਰਿਹਾ ਆ, ਜਿਹੜੀ ਇੱਕ ਜਿਹੜੀ ਇੱਕ ਡਿਕਟੇਟਰ ਤਾਨਾਸ਼ਾਹੀ ਕਿਸਮ ਦੀ ਸਰਕਾਰ ਦੀ ਜਿਹੜਾ ਰਵੱਈਆ ਆ, ਉਹਦੇ ਖਿਲਾਫ ਅਸੀਂ ਸਾਰੇ ਅਮਰੀਕਾ ਦੇ ਵਿੱਚ ਰੈਲੀਆਂ ਕਰਨੀਆਂ। ਤੇ ਉਹਦਾ ਨਾਂ ਉਹਨਾਂ ਨੇ ਰੱਖਿਆ ਨੋ ਕਿੰਗਸ ਰੈਲੀ। ਕੱਲ ਨੂੰ ਅਮਰੀਕਾ ਦੇ ਇੱਕ ਪਾਸਿਓਂ ਲੈ ਕੇ ਦੂਜੇ ਪਾਸੇ ਤੱਕ ਇਹ ਰੈਲੀਆਂ ਹੋਣੀਆਂ। ਜਿਹੜੇ ਆਪਣੇ ਰਿਪਬਲਿਕਨ ਲੀਡਰ ਹੈਗੇ ਆ, ਜਿਵੇਂ ਹਾਊਸ ਸਪੀਕਰ ਆ ਮਾਈਕ ਜੌਨਸਨ, ਮਾਈਕ ਜੌਨਸਨ ਕਹਿੰਦੇ ਵੀ ਜਿਹੜੇ ਵੀ ਬੰਦੇ ਇਹਦੇ ਵਿੱਚ ਇਹਨਾਂ ਰੈਲੀਆਂ ਦੇ ਵਿੱਚ ਸ਼ਾਮਲ ਹੋ ਰਹੇ ਆ, ਉਹ ਗਲਤ ਆ। ਉਹਨਾਂ ਨੇ ਇਹਨਾਂ ਰੈਲੀਆਂ ਨੂੰ ਨੋ ਕਿੰਗਸ ਨਹੀਂ, ਉਹ ਕਹਿੰਦੇ ਇਹ ਹੇਟ ਅਮਰੀਕਾ ਰੈਲੀਜ਼ ਆ, ਵੀ ਅਮਰੀਕਾ ਦੀ ਨਫ਼ਰਤ ਕਰਨ ਵਾਲੇ ਲੋਕ ਇਕੱਠੇ ਹੋ ਕੇ ਰੈਲੀਆਂ ਕਰ ਰਹੇ, ਹੇਟ ਅਮਰੀਕਾ ਰੈਲੀਜ਼ ਆ। ਦੂਜੇ ਪਾਸੇ ਜਿਹੜੇ ਡੈਮੋਕ੍ਰੈਟ ਨੇ, ਜਿਹੜੇ ਲੈਫਟਿਸਟ ਨੇ, ਖਾਸ ਕਰ ਖੱਬੇ ਪੱਖੀ ਬਰਨੀ ਬਰਨਸ ਆਪਣੇ ਜਿਹੜੇ ਬਰਨੀ ਸੈਂਡਰਸ ਵਰਗੇ ਜਾਂ ਅਲੈਗਜ਼ੈਂਡਰੀਆ ਵਰਗੇ, ਉਹ ਇਹ ਕਹਿ ਰਹੇ ਆ ਕਿ ਇਹ ਲਵ ਅਮਰੀਕਾ ਰੈਲੀਜ਼ ਨੇ, ਕਿਉਂਕਿ ਅਸੀਂ ਡੈਫ ਡੈਮੋਕ੍ਰੇਸੀ ਨੂੰ ਬਚਾਉਣਾ ਚਾਹੁੰਦੇ, ਅਸੀਂ ਲੋਕਤੰਤਰ ਨੂੰ ਬਚਾਉਣਾ ਚਾਹੁੰਦੇ, ਅਸੀਂ ਹੈਲਥ ਕੇਅਰ ਨੂੰ ਬਚਾਉਣਾ ਚਾਹੁੰਦੇ ਹਾਂ, ਅਸੀਂ ਆਪਣੇ ਫਰੀਡਮ ਆਫ ਸਪੀਚ ਨੂੰ ਬਚਾਉਣਾ ਚਾਹੁੰਦੇ ਹਾਂ। ਹੁਣ ਜਿਹੜੇ ਇਹ ਮਾਈਕ ਜੌਨਸਨ ਆ ਜਾਂ ਦੂਜੇ ਕਹਿੰਦੇ ਆ ਕਿ ਇਹ ਪ੍ਰੋਟੈਸਟ ਉਹ ਅਟਰੈਕਟ ਕਰਨਗੇ ਕਿਹਨਾਂ ਨੂੰ, ਕੌਣ ਬੰਦੇ ਇਸ ਪ੍ਰੋਟੈਸਟ ਵਿੱਚ ਜਾਣਗੇ? ਜਿਹੜੇ ਹਮਾਸ ਦੀ ਸਪੋਰਟ ਕਰਦੇ ਆ, ਜਿਹੜੇ ਐਂਟੀਫਾ ਆ, ਜਿਹੜੇ ਆਹ ਮਾਰਕਸਿਸਟ ਨੇ, ਇਹ ਸਾਰੇ ਲੋਕ ਇਹਦੇ ਵਿੱਚ ਹੋਣਗੇ। ਤੇ ਜਾਂ ਇਹ ਇਹਨਾਂ ਸਾਰਿਆਂ ਨੂੰ ਉਹਨਾਂ ਨੇ ਕਿਹਾ ਵੀ ਇਹ ਦੇਸ਼ ਦੇ ਉਲਟ ਨੇ, ਐਂਟੀ ਪੈਟਰੀਓਟਿਕ ਨੇ। ਹੁਣ ਇਹ ਇੱਕ ਸ਼ਾਂਤਮਈ ਪ੍ਰਦਰਸ਼ਨ ਆ, ਇਹਦੇ ਵਿੱਚ ਮੈਸੇਜ ਦਿੱਤਾ ਗਿਆ। ਆਰਗੇਨਾਈਜ਼ਰ ਇਸ ਗੱਲ ਦੇ ਉੱਤੇ ਜ਼ੋਰ ਦੇ ਰਹੇ ਆ ਵੀ ਸਾਡੇ ਨਾਨ ਵਾਇਲੈਂਟ ਜਿਹੜੇ ਫ੍ਰੀ ਐਕਸਪ੍ਰੈਸ਼ਨ ਦੀ ਗੱਲ ਆ, ਫਸਟ ਅਮੈਂਡਮੈਂਟ ਦੇ ਤਹਿਤ ਸਾਨੂੰ ਸੰਵਿਧਾਨ ਨੇ ਅਲਾਉ ਕੀਤਾ ਕਿ ਅਸੀਂ ਆਪਣੀ ਗੱਲ ਕਹਿ ਸਕਦੇ ਹਾਂ, ਅਸੀਂ ਆਪਣੀ ਪੱਖ ਆਪਣਾ ਰੱਖ ਸਕਦੇ ਹਾਂ, ਤੇ ਉਹੀ ਅਸੀਂ ਰੱਖਣਾ। ਛੱਬੀ ਸੌ ਪ੍ਰੋਟੈਸਟ ਪਲਾਨ ਕੀਤੇ ਆ ਕੱਲ੍ਹ ਨੂੰ, ਦੋ ਹਜ਼ਾਰ ਛੇ ਸੌ ਇਵੈਂਟ ਪੂਰੇ ਦੇਸ਼ ਦੇ ਵਿੱਚ, Washington D C, New York, Chicago, Boston, ਤੇ ਜਿਹੜਾ ਇਹ ਜੂਨ ਦੇ ਵਿੱਚ ਜਿਹੜੇ ਪ੍ਰੋਟੈਸਟ ਹੋਏ ਸੀ ਉਹਨਾਂ ਤੋਂ ਵੀ ਕਿਤੇ ਵੱਡੇ ਦੱਸੇ ਜਾ ਰਹੇ ਆ। ਜਿਹੜੇ ਆਰਗੇਨਾਈਜ਼ਰ ਨੇ ਉਹ ਇਸ ਵੇਲੇ ਜਿਹੜੀ ਇਹ ਇੱਕ ਐਜ਼ਰਾ ਲੈਵਨ ਆ, ਕੋ ਫਾਊਂਡਰ ਇਹਦੀ ਇੰਡਵਿਸੀਬਲ ਦੀ ਇੰਡਵਿਸੀਬਲ ਦੀ ਕੋ ਫਾਊਂਡਰ, ਉਹਨੇ ਇਹ ਕਿਹਾ ਹੈ ਕਿ ਜਿਹੜਾ ਰਿਪਬਲਿਕਨ ਅਸਲ ਦੇ ਵਿੱਚ ਜਿਹੜਾ ਇਹਦੇ ਵਿੱਚ ਦਿਲਚਸਪੀ ਦਿਖਾ ਰਿਹਾ, ਬਾਰ-ਬਾਰ ਕਹਿ ਰਿਹਾ ਵੀ ਐਂਟੀ ਅਮਰੀਕਾ ਆ, ਇਹਦੇ ਨਾਲ ਸਗੋਂ ਹੋਰ ਸਾਨੂੰ ਪਬਲਿਸਿਟੀ ਮਿਲ ਰਹੀ ਆ ਤੇ ਅਸੀਂ ਜਿਹੜੇ ਪੀਸਫੁਲ ਪ੍ਰੋਟੈਸਟ ਕਰਨੇ ਆ। ਪਰ ਇਹਦੇ ਪਿਛੋਕੜ ਦੇ ਵਿੱਚ ਕਿਤੇ ਨਾ ਕਿਤੇ ਜਿਹੜਾ ਵਿਰੋਧ ਪਿਆ ਆ, ਇਹ ਉਸ ਵੇਲੇ ਹੋ ਰਿਹਾ ਜਦੋਂ ਸਰਕਾਰ ਸ਼ਟਡਾਊਨ ਆ, ਔਰ ਉਸ ਵੇਲੇ ਹੋ ਰਿਹਾ ਜਦੋਂ ਦੋਵਾਂ ਦੀ ਆਪਸ 'ਚ ਬਣ ਨਹੀਂ ਰਹੀ। ਤੇ ਮਾਹਰ ਕਹਿੰਦੇ ਆ ਜਿਹੜੀ ਇਹ ਸਰਕਾਰ ਦੀ ਤਾਲਾਬੰਦੀ ਲੱਗੀ ਐਤਕੀ ਸਭ ਤੋਂ ਲੰਬੀ ਹੋਣੀ ਤੇ ਥੋੜੇ ਕਿਤੇ ਬੰਦ ਨਹੀਂ ਹੋਣੀ ਥੋੜੇ ਆਉਣ ਵਾਲੇ ਸਮੇਂ ਦੇ ਵਿੱਚ।
ਟਰੰਪ ਇੱਕ ਪਾਸੇ ਜ਼ੋਰ ਲਾ ਰਿਹਾ ਵਰਕਰਾਂ ਨੂੰ ਕੱਢਣ ਦੇ ਉੱਤੇ, ਦੋਵੇਂ ਪਾਰਟੀਆਂ ਇੱਕ ਦੂਜੇ ਨਾਲ ਲੜਾਈ ਕਰ ਰਹੀਆਂ। ਉਸ ਵੇਲੇ ਅਮਰੀਕਾ ਦੇ ਵਿੱਚ ਜਿਹੜੇ ਇਹ ਪ੍ਰੋਟੈਸਟ ਪਲਾਨ ਕੀਤੇ ਗਏ ਆ, ਵਾਈਟ ਹਾਊਸ ਤੇ ਕਿਹਾ ਕਿ ਜਿਹੜੇ ਪੀਸਫੁਲ ਪ੍ਰੋਟੈਸਟ ਉਹ ਕਹਿੰਦੇ ਅਸੀਂ ਅਲਾਉ ਕਰਦੇ ਹਾਂ, ਪਰ ਜੇ ਕੱਲ੍ਹ ਨੂੰ ਕੋਈ ਇਦਾਂ ਦੀ ਗੱਲਬਾਤ ਹੋਈ ਤੇ ਅਸੀਂ ਫਿਰ ਸਖਤੀ ਵਰਤਾਂਗੇ। ਜਿਹੜੀਆਂ ਰੈਲੀਆਂ ਆ, ਇਹ ਕਹਿੰਦੇ ਅਸੀਂ ਡੈਮੋਕ੍ਰੇਸੀ ਨੂੰ ਪ੍ਰਮੋਟ ਕਰਨਾ, ਅਸੀਂ ਨਾਨ ਵਾਇਲੈਂਸ ਨੂੰ ਪ੍ਰਮੋਟ ਕਰਨਾ, ਅਸੀਂ ਫ੍ਰੀ ਸਪੀਚ ਨੂੰ ਪ੍ਰਮੋਟ ਕਰਨਾ, ਕੋਈ ਵੀ ਸਾਡਾ ਕਹਿੰਦੇ ਇਸੇ ਇਸ ਤਰ੍ਹਾਂ ਦਾ ਵੈਪਨ ਇਹਦੇ ਵਿੱਚ ਨਾ ਹੋਵੇ ਤੇ ਅਸੀਂ ਆਪਣੇ ਹਿਊਮਰ ਦੇ ਨਾਲ, ਹਾਸੇ ਦੇ ਨਾਲ, ਆਰਟ ਦੇ ਨਾਲ ਅਸੀਂ ਜਿਹੜਾ ਅਗਰੈਸ਼ਨ ਆ ਉਹ ਆਪਣਾ ਸ਼ੋਅ ਕਰਾਂਗੇ, ਸਾਡਾ ਇਹ ਤਰੀਕਾ ਹੈ। ਸੋ ਦੇਖੋ ਕੱਲ੍ਹ ਨੂੰ ਕਿਸ ਤਰ੍ਹਾਂ ਦੇ ਅਮਰੀਕਾ ਦੇ ਵਿੱਚ ਹਾਲਾਤ ਰਹਿੰਦੇ ਆ। ਅਗਲੀ ਗੱਲਬਾਤ ਇਮੀਗ੍ਰੇਸ਼ਨ ਐਂਡ ਕਸਟਮ ਐਨਫੋਰਸਮੈਂਟ ਬਾਰੇ ਆ। ਜਦੋਂ ਦੇ ਟਰੰਪ ਆਏ ਆ, ਇਮੀਗ੍ਰੇਸ਼ਨ ਤੇ ਕਸਟਮ ਐਨਫੋਰਸਮੈਂਟ ਬਹੁਤ ਐਕਟਿਵ ਹੋਈ ਆ। ਇਹਨਾਂ ਨੇ ਨਾ ਆਪਣਾ ਹਾਈ ਟੈਕ ਕਹਿ ਲਓ ਕਿ ਸਪਾਈਂਗ ਟੂਲ ਜਿਹੜੇ ਉਹ ਲੈ ਆਉਂਦੇ ਆ ਤਾਂ ਕਿ ਇਮੀਗ੍ਰੈਂਟਸ ਨੂੰ ਟਰੈਕ ਕੀਤਾ ਜਾ ਸਕੇ ਜਾਂ ਕੁਝ ਜਿਹੜੇ ਪ੍ਰੋਟੈਸਟ ਗਰੁੱਪਸ ਨੂੰ। ਤਕਨੀਕ ਆ ਬੰਦਿਆਂ ਨੂੰ ਫੜਨ ਦੀ, ਕੱਚੇ ਬੰਦੇ ਨੂੰ ਫੜਨ ਦੇ ਲਈ ਕਿਹੜੇ-ਕਿਹੜੇ ਢੰਗ ਤਰੀਕੇ ਹੋ ਸਕਦੇ ਆ, ਜਿਹੜੇ ਜਸੂਸੀ ਦੇ ਗੋਲ ਕਹਿ ਲਓ ਜਾਂ ਕਿਸ ਉਹਨਾਂ ਨੂੰ ਫੜਨ ਦੇ, ਉਹ ਇਹਨਾਂ ਨੇ ਕਈ ਜਿਹੜੇ ਆ ਨਵੇਂ ਢੰਗ ਵਰਤੇ ਆ। ਏਜੰਸੀ ਇਹ ਕਹਿੰਦੀ ਆ ਕਿ ਅਸਲ ਦੇ ਵਿੱਚ ਅਸੀਂ ਜਿਹੜੇ ਅਨਡਾਕੂਮੈਂਟਡ ਇਮੀਗ੍ਰੈਂਟਸ ਨੇ ਉਹਨਾਂ ਨੂੰ ਡਿਪੋਰਟ ਕਰਨ ਦੇ ਲਈ ਵਰਤਣਾ ਆ ਜਾਂ ਵਰਤੇ ਵਰਤ ਰਹੇ ਆ ਤਾਂ ਕਿ ਅਸੀਂ ਇਹਨਾਂ ਨੂੰ ਗਲਤ ਬੰਦਿਆਂ ਨੂੰ ਫੜ ਕੇ ਬਾਹਰ ਭੇਜ ਸਕੀਏ। ਪਰ ਕਾਗਜ਼ ਪੱਤਰ ਕੁਝ ਹੋਰ ਕਹਿੰਦੇ ਆ। ਉਹ ਇਹ ਕਹਿੰਦੇ ਆ ਕਿ ਇਹ ਟੂਲ ਅਸਲ ਦੇ ਵਿੱਚ ਜਿਹੜੀਆਂ ਵੀ ਦੇਸ਼ ਦੇ ਵਿੱਚ ਐਂਟੀ ਆਈਸ ਐਕਟੀਵਿਟੀਜ਼ ਹੋ ਰਹੀਆਂ ਆ, ਜਿਨ੍ਹਾਂ ਨੂੰ ਰਾਸ਼ਟਰਪਤੀ ਟਰੰਪ ਐਂਟੀਫਾ ਕਹਿੰਦੇ ਆ, ਉਹਨਾਂ ਨੂੰ ਟਾਰਗੇਟ ਕਰਨ ਲਈ ਵਰਤੇ ਜਾ ਰਹੇ ਆ। ਆਈਸ ਨੂੰ ਜ਼ਿਆਦਾ ਆਧੁਨਿਕੀਕਰਨ ਕਰ ਦਿੱਤਾ, ਉਹਨਾਂ ਦੀ ਮਾਡਰਨਾਈਜੇਸ਼ਨ ਕਰ ਦਿੱਤੀ, ਉਹਨਾਂ ਕੋਲ ਇਦਾਂ ਦੇ ਹਥਿਆਰ, ਇਦਾਂ ਦੀਆਂ ਟੈਕਨੀਕਾਂ, ਇਦਾਂ ਦੇ ਕੈਮਰੇ, ਇਦਾਂ ਦਾ ਸਿਸਟਮ, ਇਦਾਂ ਦਾ ਜਿਹੜਾ ਸਾਰਾ ਕੁਝ ਪ੍ਰੋਗਰਾਮ ਦੇ ਦਿੱਤੇ ਆ ਜਿਹਦੇ ਨਾਲ ਉਹ ਮਤਲਬ ਉਹਨੂੰ ਵਰਤ ਸਕਦੇ। ਪਰ ਹੋਣੀ ਤਾਂ ਉਹਦੀ ਵਰਤੋਂ ਇਹ ਚਾਹੀਦੀ ਸੀ ਕਿ ਉਹ ਅਨਡਾਕੂਮੈਂਟਡ ਲੋਕਾਂ ਦੇ ਲਈ ਉਹਨਾਂ ਦੀ ਵਰਤੋਂ ਕਰਨ, ਪਰ ਉਹ ਕਰ ਰਹੇ ਆ ਜਿਹੜੇ ਵੀ ਆਈਸ ਦੇ ਵਿਰੋਧੀ ਆ ਜਾਂ ਜਿਹੜੇ ਐਂਟੀਫਾ ਆ ਉਹਨੂੰ ਇਹ ਟਾਰਗੇਟ ਕਰ ਰਹੇ ਆ। ਰਾਸ਼ਟਰਪਤੀ ਟਰੰਪ ਨੇ ਰੀਸੈਂਟਲੀ ਜਿਹੜਾ ਐਂਟੀਫਾ ਕਿਹਾ, ਜਿਹੜੇ ਡੋਮੈਸਟਿਕ ਟੈਰਰਿਸਟ ਗਰੁੱਪਸ ਨੇ, ਤੇ ਉਹਨਾਂ ਨੂੰ ਕਿਹਾ ਕਿ ਸਾਰੀਆਂ ਜਿਹੜੀਆਂ ਫੈਡਰਲ ਏਜੰਸੀਜ਼ ਨੇ ਇਨਕਲੂਡਿੰਗ ਆਈਸ, ਇਹਨਾਂ ਨੂੰ ਰੋਕਣ ਤੇ ਇਹਨਾਂ ਦੀ ਇਨਵੈਸਟੀਗੇਸ਼ਨ ਕਰਨ। ਆਈਸ ਦੇ ਕੋਲ ਕੀ ਆ? ਆਈਸ ਦੇ ਕੋਲ ਆਇਰਿਸ ਸਕੈਨਿੰਗ। ਆਇਰਿਸ ਸਕੈਨਿੰਗ ਨਾਲ ਤੁਹਾਡੀ ਅੱਖ ਦੇ ਵਿੱਚ ਦੇਖ ਕੇ ਸਾਰਾ ਕੁਝ ਦੱਸ ਸਕਦੇ ਆ। ਤੁਹਾਡੀ ਫੇਸ਼ੀਅਲ ਰਿਕੋਗਨੀਸ਼ਨ ਆ, ਤੁਹਾਡੀ ਫੋਨ ਹੈਕਿੰਗ ਆ, ਤੁਹਾਡਾ ਸੋਸ਼ਲ ਮੀਡੀਆ ਟਰੈਕਿੰਗ ਆ, ਇਹ ਸਾਰਾ ਕੁਝ ਬਹੁਤ ਖਤਰਨਾਕ। ਖਤਰਨਾਕ ਦਾ ਮਤਲਬ ਕੀ ਆ ਕਿ ਕੋਈ ਬੰਦਾ ਭੱਜਿਆ ਆ, ਉਹਦੀ ਅੱਖਾਂ ਦਾ ਕੋਈ ਉਹਨਾਂ ਨੇ ਫੋਟੋ ਜਾਂ ਵਿੱਚੋਂ ਕੋਈ ਇਹਦੀ ਆਇਰਿਸ ਜਿਹੜਾ ਤੁਹਾਡਾ ਸਕੈਨ ਕਰ ਲਿਆ ਜਾਂ ਕਿਸੇ ਤਰੀਕੇ ਦੇ ਨਾਲ, ਉਹ ਮੁੜ ਕੇ ਉਹਦੇ ਤੋਂ ਹੀ ਦੱਸ ਸਕਦੇ ਆ। ਫੇਸ਼ੀਅਲ ਰਿਕੋਗਨੀਸ਼ਨ ਆ ਕਿ ਇਹਨਾਂ ਦੇ ਕੋਲੇ ਮੰਨ ਲਓ ਕੋਈ ਆਈਸ ਵਾਲਾ ਐਨਕਾਂ ਉਦਾਂ ਦੀਆਂ ਲਾ ਲੈਂਦਾ, ਉਹ ਐਨਕਾਂ ਲਾ ਕੇ ਤੁਰਿਆ ਜਾਂਦਾ ਤੇ ਉਹਨੂੰ ਸਾਰਿਆਂ ਦੇ ਫੇਸ ਦਿਸੀ ਜਾਂਦੇ ਆ। ਉਹ ਬੰਦਾ ਜਿਹੜਾ ਉਹਨੂੰ ਚਾਹੀਦਾ ਆ ਵੀ ਆਹ ਬੰਦਾ ਗਲਤ ਆ ਜਾਂ ਜਿਹਨੂੰ ਉਹ ਲੱਭ ਰਹੇ ਆ, ਤੇ ਜਦੋਂ ਹੀ ਉਹ ਉਹਦੀਆਂ ਐਨਕਾਂ ਦੇ ਮੂਹਰੇ ਆ ਗਿਆ ਜਾਂ ਕਿਸੇ ਕੈਮਰੇ ਦੇ ਮੂਹਰੇ ਆ ਗਿਆ, ਬੰਦਾ ਲੰਘਦਾ ਆ, ਉਹ ਕਿਸੇ ਰੋਡ ਦੇ ਉੱਤੇ, ਸਟਰੀਟ ਦੇ ਉੱਤੇ ਕੈਮਰੇ ਦੇ ਅੱਗੇ ਆ ਗਿਆ, ਤੇ ਉਹ ਕੈਮਰੇ ਨੇ ਦੱਸ ਦੇਣਾ ਕਿ ਆਹ ਬੰਦਾ ਜਿਹੜਾ ਇਹ ਆਪਾਂ ਨੂੰ ਚਾਹੀਦਾ ਆ ਤੇ ਆਹ ਇੱਦਾਂ ਇੱਦਾਂ, ਉਸ ਤਰੀਕੇ ਦੇ ਨਾਲ ਉਹਨੂੰ ਫੜ ਲਿਆ ਜਾਂਦਾ। ਇੱਦਾਂ ਦੀਆਂ ਟੈਕਨੋਲੋਜੀਜ਼ ਨੇ।
ਜਾਂ ਤੁਹਾਡਾ ਜਿਹੜਾ ਸੋਸ਼ਲ ਮੀਡੀਆ ਟਰੈਕਿੰਗ ਆ, ਉਹਨੂੰ ਟਰੈਕ ਕਰ ਲੈਂਦੇ ਆ, ਇਹ ਬੰਦਾ ਕਿੱਥੋਂ ਪੋਸਟ ਪਾ ਰਿਹਾ, ਇਹਦੇ ਦੋਸਤ ਕੌਣ ਆ, ਕਿੱਥੋਂ ਕਿੱਥੋਂ ਆਏ ਨੇ, ਇਦਾਂ ਦਾ ਸ਼ਬਦ ਕਿਤੇ ਵਰਤਿਆ ਇਹਨੇ, ਇਹਨਾਂ ਦੇ ਹੱਕ 'ਚ ਕਦੇ ਲਿਖਿਆ, ਇਹਨੇ ਕਿਤੇ ਲਿਖ ਕੇ ਡਿਲੀਟ ਕਰਤਾ, ਇਹਨੇ ਕਿਤੇ ਢਾਹ ਪੋਸਟ ਕਰਕੇ ਡਿਲੀਟ ਕਰ, ਉਹ ਸਾਰਾ ਟੈਕਨੋਲੋਜੀ ਦੇ ਨਾਲ ਇਹ ਲੱਭ ਸਕਦੇ ਆ, ਲੋਕੇਸ਼ਨ ਟਰੈਕ ਕਰ ਸਕਦੇ ਆ, ਔਰ ਇਹ ਸਾਰਾ ਕੁਝ ਬਿਨਾਂ ਕੋਰਟ ਦੇ ਵਾਰੰਟਾਂ ਤੋਂ ਕਰ ਸਕਦੇ ਆ। ਇੱਥੇ ਚਾਰ ਪੁਆਇੰਟ ਛੇ ਮਿਲੀਅਨ ਜਿਹੜਾ ਆਇਰਿਸ ਸਕੈਨਿੰਗ ਐਪ ਬਣਾਈ ਹੈ ਜਿਹੜੀ ਬੀ ਟੂ ਟੈਕਨੋਲੋਜੀਜ਼ ਦੀ, ਤਿੰਨ ਪੁਆਇੰਟ ਸੱਤ ਪੰਜ million clear view all facial recognition ਦੇ ਲਈ ਤਿੰਨ ਪੁਆਇੰਟ ਸੱਤ ਪੰਜ ਮਿਲੀਅਨ ਜਿਹੜੇ ਡਾਲਰ ਲਾਏ ਆ, ਦੋ ਮਿਲੀਅਨ ਡਾਲਰ ਲਾਇਆ ਜਿਹੜਾ ਪੈਰਾਗਨ ਸਪਾਈਵੇਅਰ ਦੇ ਉੱਤੇ, ਜਿਹੜਾ ਤੁਹਾਡਾ ਬੰਦ ਫੋਨ ਇਹਨਾਂ ਨੂੰ ਫੜਾ ਦਿਓ ਤਾਂ ਉਹਦੇ ਵਿੱਚ ਸਾਰਾ ਕੁਝ ਖੋਲ੍ਹ ਕੇ ਦੱਸ ਦੂਗਾ। ਤੇ ਨਾਲ ਜਿਹੜੇ ਡਰੋਨ ਨੇ, ਜਿਹੜੇ ਕਿਸੇ ਕਿਸਮ ਦਾ ਪ੍ਰੋਟੈਸਟ ਹੁੰਦਾ ਜਾਂ ਜੋ ਕੋਈ ਗੱਲਬਾਤ ਹੁੰਦੀ ਆ, ਉਹਨੂੰ ਰਿਕਾਰਡ ਕਰਦੇ ਆ। ਸੋਸ਼ਲ ਮੀਡੀਆ ਸਰਵੇਲੈਂਸ ਦੇ ਉੱਤੇ ਆਈਸ ਅਸਲ ਦੇ ਵਿੱਚ ਨਵਾਂ ਮੋਨੀਟਰਿੰਗ ਹੱਬ ਇਹਨਾਂ ਨਾਲ ਜਿਹੜਾ Facebook, TikTok, WhatsApp, X, Twitter, Instagram ਜਾਂ ਰੈਡਿਟ ਨੂੰ ਇਹ ਕਰਕੇ ਜਿਹੜੀਆਂ ਇਹ ਫਰੈਂਡਸ ਜਾਂ ਫੈਮਲੀਜ਼ ਨੂੰ ਵੀ ਅੱਗੇ ਤੋਂ ਅੱਗੇ ਲੱਭ ਸਕਦੇ ਆ। ਲਾ ਮੇਕਰ ਇਹ ਕਹਿ ਰਹੇ ਆ, ਉੱਥੋਂ ਦੇ ਜਿਹੜੇ ਕਾਨੂੰਨ ਸਾਜ਼ ਨੇ ਕਹਿ ਲਓ, ਕਿ ਜਿਹੜੀ ਪ੍ਰਾਈਵੇਸੀ ਗਰੁੱਪ ਨੇ ਉਹ ਇਹ ਕਹਿੰਦੇ ਆ ਕਿ ਇਹਦੇ ਨਾਲ ਤਾਂ ਫਿਰ ਫਸਟ ਜਾਂ ਫਸਟ ਅਮੈਂਡਮੈਂਟ ਤੇ ਜਿਹੜੀ ਫੋਰਥ ਅਮੈਂਡਮੈਂਟ ਆ, ਰਾਈਟ ਆਫ ਫ੍ਰੀ ਸਪੀਚ ਤੇ ਪ੍ਰਾਈਵੇਸੀ, ਅਮਰੀਕਾ ਦਾ ਸੰਵਿਧਾਨ ਕਹਿੰਦਾ ਹਰ ਬੰਦੇ ਨੂੰ ਬੋਲਣ ਦਾ ਹੱਕ ਆ, ਹਰ ਬੰਦਾ ਆਪਣੀ ਜਿਹੜਾ ਨਿੱਜਤਾ ਆ ਆਪਣੇ ਤੱਕ ਰੱਖ ਸਕਦਾ, ਇਹ ਤੇ ਦੋਵਾਂ ਦੀ ਉਲੰਘਣਾ ਆ। ਆਲੋਚਕ ਇਹ ਕਹਿੰਦੇ ਆ, ਕੁਝ ਸਾਬਕਾ ਆਈਸ ਦੇ ਅਫੀਸ਼ੀਅਲ ਇਹ ਕਹਿੰਦੇ ਆ ਕਿ ਟਰੰਪ ਐਡਮਿਨਿਸਟ੍ਰੇਸ਼ਨ ਨੇ ਇਹ ਸਾਰਾ ਕੁਝ ਆਮ ਤੌਰ ਦੇ ਉੱਤੇ ਜਿਹੜੀ ਇਹਨਾਂ ਦਾ ਅਬਿਊਜ਼ ਰੋਕਿਆ ਜਾਂਦਾ ਸੀ, ਪਰ ਰੋਕਿਆ ਨਹੀਂ ਜਾ ਰਿਹਾ, ਜਿਹੜੀ ਬਹੁਤ ਸਾਰਾ ਖਰਚਾ ਕੀਤਾ ਜਾ ਰਿਹਾ। ਆਈਸ ਨੇ ਕੰਟਰੈਕਟ ਸਾਈਨ ਕੀਤਾ ਇੱਕ ਪੁਆਇੰਟ ਚਾਰ ਬਿਲੀਅਨ ਡਾਲਰ ਦਾ ਸਤੰਬਰ ਦੇ ਵਿੱਚ, ਇਹਦਾ ਪਿਛਲੇ ਅਠਾਰਾਂ ਸਾਲਾਂ ਦੇ ਵਿੱਚ ਹੁਣ ਤੱਕ ਦਾ ਸਭ ਤੋਂ ਵੱਡਾ ਕੰਟਰੈਕਟ ਆ। ਜਿਹੜੀ ਇੱਕ ਸੌ ਸੱਤਰ ਬਿਲੀਅਨ ਡਾਲਰ ਦੀ ਕਾਂਗਰਸ ਨੇ ਬਾਰਡਰ ਸਿਕਿਉਰਿਟੀ ਲਈ ਪੈਸਾ ਦਿੱਤਾ, ਉਹਦੇ ਵਿੱਚੋਂ ਇੱਕ ਆ। ਹੁਣ ਚਿੰਤਾ ਕਿਹੜੀ ਗੱਲ ਆ, ਇਹ ਸਾਰੇ ਕੁਝ ਦੇ ਵਿੱਚੋਂ ਨਿਕਲਦਾ ਕੀ ਆ ਜਾਂ ਫਿਕਰ ਵਾਲੀ ਗੱਲ ਕਿਹੜੀ ਆ? ਆਲੋਚਕ ਇਹ ਕਹਿੰਦੇ ਆ ਕਿ ਆਈਸ ਹੁਣ ਅਮਰੀਕਾ ਦੇ ਸਿਟੀਜ਼ਨਸ ਨੂੰ ਜਿਹੜਾ ਉਹਨਾਂ ਦੀ ਜਸੂਸੀ ਕਰ ਸਕਦੀ ਹੈ, ਉਹਨਾਂ ਦੀਆਂ ਐਕਟੀਵਿਟੀਜ਼ ਦੀ, ਪੱਤਰਕਾਰਾਂ ਦੀ ਹੋ ਸਕਦੀ ਹੈ, ਨਾ ਕਿ ਸਿਰਫ ਇਮੀਗ੍ਰੈਂਟਸ ਦੀ, ਜਦੋਂ ਕਿ ਜਿਹੜਾ ਆਈਸ ਦਾ ਕੰਮ ਸੀ ਉਹ ਸਿਰਫ ਇਮੀਗ੍ਰੈਂਟਸ ਦੇ ਥੱਲੇ ਹੀ ਸੀ। ਸੋ ਨੈਸ਼ਨਲ ਸਿਕਿਉਰਿਟੀ ਜਾਂ ਐਂਟੀ ਟੈਰਰਿਜ਼ਮ ਦੇ ਨਾਂ ਦੇ ਥੱਲੇ ਇਹ ਸਾਰਾ ਕੁਝ ਹੋ ਸਕਦਾ ਹੈ ਤੇ ਇਹਦਾ ਵੱਡਾ ਅਸਰ ਇਹ ਸਾਰੇ ਸਿਸਟਮ ਦੇ ਉੱਤੇ ਪੈ ਸਕਦਾ ਹੈ। ਅਗਲੀ ਗੱਲਬਾਤ ਦੋਸਤੋ, ਅਮਰੀਕਾ ਦੇ ਰਾਸ਼ਟਰਪਤੀ ਟਰੰਪ ਇਸ ਵੇਲੇ ਯੂਕਰੇਨ ਨੂੰ ਟੋਮਹਾਕ ਕਰੂਜ਼ ਮਿਜ਼ਾਈਲ ਦੇ ਰਹੇ ਆ ਤਾਂ ਕਿ ਉਹਨਾਂ ਦੀ ਰੂਸ ਦੇ ਨਾਲ ਲੜਾਈ ਦੇ ਵਿੱਚ ਮਦਦ ਹੋ ਸਕੇ। ਇਹ ਤਿੰਨ ਸਾਲ ਹੋ ਗਏ ਲੜਾਈ ਚੱਲਦੀ ਨੂੰ, ਲਗਾਤਾਰ ਕਈ ਵਾਰੀ ਗੱਲਾਂ ਬਾਤਾਂ ਹੋਈਆਂ, ਦੋਵਾਂ ਦੇਸ਼ਾਂ ਨੇ ਕਈ ਪੈਂਤੜੇ ਬਦਲੇ ਆ। ਰਾਸ਼ਟਰਪਤੀ ਟਰੰਪ ਕਿਸੇ ਵੇਲੇ ਥੋੜ੍ਹਾ ਜਿਹਾ ਢਿੱਲੇ ਪੈ ਜਾਂਦੇ ਆ, ਰੂਸ ਦੇ ਨਾਲ ਦੋ ਸਮਿਟ ਹੋਏ, ਉਹਨਾਂ ਦੇ ਪ੍ਰੈਜ਼ੀਡੈਂਟ ਦੇ ਨਾਲ ਗੱਲਬਾਤ ਹੋਈ। ਅੱਜ ਜਿਹੜੇ ਹੈਗੇ ਨੇ ਆਪਣੇ ਯੂਕਰੇਨ ਦੇ ਪ੍ਰੈਜ਼ੀਡੈਂਟ, ਉਹ ਮਿਲ ਕੇ ਗਏ ਨੇ ਇਹਨਾਂ ਨੂੰ। ਹੁਣ ਇਹ ਸਾਰੇ ਕੁਝ ਦੇ ਵਿੱਚ ਆਹ ਜਿਹੜਾ ਹੁਣ ਪੁਆਇੰਟ ਦੱਸਿਆ ਜਾ ਰਿਹਾ ਇਸ ਲੜਾਈ ਦੇ ਵਿੱਚ, long range precise cruise missile ਆ। ਮਤਲਬ ਮਿਜ਼ਾਈਲ ਜਦੋਂ ਜਾਂਦੀ ਆ ਇੱਕ ਥਾਂ ਤੋਂ ਦੂਜੀ ਥਾਂ ਦੇ ਉੱਤੇ, ਉਹਨਾਂ ਦੇ ਜਿਹੜੇ ਰਡਾਰ ਨੇ ਨਾ ਦੂਜੇ ਦੇਸ਼ ਦੇ, ਉਹਨੂੰ ਲੱਭ ਲੈਂਦੇ ਵੀ ਫਲਾਣੀ ਚੀਜ਼ ਉੱਡਦੀ ਆ। ਜਦੋਂ ਉਹਨਾਂ ਨੂੰ ਉੱਡਦੀ ਦਿਸਦੀ ਆ, ਉਹਦੇ ਆਪਣੇ ਆਪ ਹੀ ਜਾ ਕੇ ਉਹਨੂੰ ਉਹ ਤਬਾਹ ਕਰ ਦਿੰਦੇ ਆ। ਇਹ ਜਿਹੜੀ ਮਿਜ਼ਾਈਲ ਟੋਮਹਾਕ ਮਿਜ਼ਾਈਲ ਦੱਸੀ ਜਾ ਰਹੀ ਆ, ਇੱਕ ਤਾਂ ਇਹ ਬਹੁਤ ਲੋ ਰੇਂਜ ਦੇ ਉੱਤੇ ਉੱਡਦੀ ਆ, ਧਰਤੀ ਦੇ ਨਾਲ ਹੀ ਜਾਂਦੀ ਆ, ਤੇ ਇਹ ਇਹਨੂੰ ਇਹਨੂੰ ਰਡਾਰ ਦੇ ਵਿੱਚ ਨਹੀਂ ਆਉਂਦੀ। ਦੂਜਾ ਇਹ ਆ ਕਿ ਬਹੁਤ ਪੁਆਇੰਟ ਦੇ ਉੱਤੇ ਜਾ ਕੇ ਲੱਗਦੀ ਆ। ਤੀਜਾ ਇਹ ਆ ਕਿ ਸੈਂਕੜੇ ਮੀਲ ਦੂਰ ਜਾ ਸਕਦੀ ਆ ਇਹ। ਇਹਦਾ ਮਤਲਬ ਇਹ ਆ ਕਿ ਜੇ ਇਹ ਮਿਜ਼ਾਈਲਾਂ ਹੁਣ ਉੱਥੇ ਉਹਨਾਂ ਕੋਲੇ ਪਹੁੰਚ ਗਈਆਂ ਯੂਕਰੇਨ ਦੇ ਕੋਲ, ਤਾਂ ਰੂਸ ਦੇ ਅੰਦਰ ਤੱਕ ਹਮਲਾ ਕਰ ਸਕਦੇ ਆ ਤੇ ਇਹਦੇ ਕੋਲੋਂ ਬਚਣਾ ਬਹੁਤ ਔਖਾ ਆ। ਇਹਦਾ ਮਤਲਬ ਇਹ ਆ ਕਿ ਹੁਣ ਗੱਲ ਇੱਕ ਪਾਸੇ ਲੱਗ ਸਕਦੀ ਹੈ ਜੇ ਅਮਰੀਕਾ ਨੇ ਇਹ ਮਿਜ਼ਾਈਲਾਂ ਦੇ ਦਿੱਤੀਆਂ ਜਿਹਦੇ ਲਈ ਕਿ ਇਹ ਸਹਿਮਤ ਹੋ ਗਏ। ਟੋਮਹਾਕ ਮਿਜ਼ਾਈਲ ਦੇ ਨਾਲ ਲੰਬੀ ਸਟ੍ਰਾਈਕ ਉਹਨਾਂ ਦੀਆਂ ਜਿਹੜੀਆਂ ਐਨਰਜੀ ਸਾਈਟਸ ਦੇ ਉੱਤੇ, ਉਹਨਾਂ ਦੀਆਂ ਕਹਿ ਲਓ ਕਿ ਬੇਸਿਸ ਦੇ ਉੱਤੇ, ਉਹਨਾਂ ਦੇ ਏਅਰਫੀਲਡ ਦੇ ਉੱਤੇ ਯੂਕਰੇਨ ਦੇ ਅੰਦਰੋਂ ਹੀ ਉੱਥੇ ਹਮਲਾ ਕੀਤਾ ਜਾ ਸਕਦਾ ਹੈ। ਰਫਲੀ ਹਜ਼ਾਰ ਪਲੱਸ ਮਾਈਲ ਜਿਹੜੇ ਮਤਲਬ ਯੂਕਰੇਨ ਦੇ ਵਿੱਚ ਪਹਿਲਾਂ ਜਿਹੜੇ ਵੈਪਨ ਯੂਜ਼ ਕਰਦੇ, ਉਹ ਤੋਂ ਕਈ ਗੁਣਾ ਜ਼ਿਆਦਾ ਪਾਵਰਫੁਲ ਦੱਸੀ ਜਾ ਰਹੀ ਹੈ। ਹੁਣ ਇਹ ਇਹਨਾਂ ਨੂੰ ਦੇਣਗੇ ਸਾਰਾ ਕੁਝ ਜਿਹੜਾ ਅਮਰੀਕਾ ਆ, ਤੇ ਜੇ ਇਹ ਡਿਲੀਵਰ ਕਰ ਦਿੱਤੀ ਜਾਂਦੀ ਆ ਤਾਂ ਇਹਨੂੰ ਇਹਨੂੰ ਕਈ ਹਫ਼ਤੇ ਚਾਹੀਦੇ ਆ ਜਾਂ ਕੁਝ ਮਹੀਨੇ ਚਾਹੀਦੇ ਆ ਉੱਥੇ ਉਹਨਾਂ ਨੂੰ ਟ੍ਰੇਨਿੰਗ ਦੇਣ ਦੇ ਵਿੱਚ ਕਿ ਇਹਨੂੰ ਚਲਾਉਣਾ ਕਿੱਦਾਂ ਹੈ ਜਾਂ ਉਹ ਕੀ ਕਰਨਾ ਆ। ਸੋ ਇਹਦਾ ਕਿਉਂਕਿ ਸਟਾਕ ਵੀ ਲਿਮਿਟਡ ਆ, ਬਹੁਤ ਸਾਰੇ ਟੋਮਹਾਕਸ ਹੈਗੇ ਆ, ਉਹਨਾਂ ਨੂੰ ਯੂਜ਼ ਕੀਤਾ ਗਿਆ ਜਾਂ ਉਹਨਾਂ ਨੂੰ ਰਿਟਾਇਰ ਕਰ ਦਿੱਤਾ ਗਿਆ। ਸੋ ਇੱਕ ਕਾਫੀ ਵੱਡਾ ਨੰਬਰ ਜਿਹੜਾ ਆ ਜਦੋਂ ਭੇਜ ਰਹੇ ਆ, ਜਿੰਨਾ ਅਮਰੀਕਾ ਦੇ ਕੋਲ ਪਿਆ ਆ ਉਹਦੇ ਉੱਤੇ ਵੀ ਕਿਤੇ ਨਾ ਕਿਤੇ ਬੋਝ ਪਊਗਾ। ਹੁਣ ਦੂਜਾ ਇਹਦੇ 'ਚ ਖਤਰਾ ਜਿਹੜਾ ਇਹ ਲੱਗ ਰਿਹਾ ਕਿ ਜੇ ਇਹ ਟੋਮਹਾਕ ਮਿਜ਼ਾਈਲ ਅਮਰੀਕਾ ਯੂਕਰੇਨ ਨੂੰ ਦੇ ਰਿਹਾ, ਜਿਹੜੀਆਂ ਉਹਨੇ ਰੂਸ ਦੇ ਉੱਤੇ ਚਲਾਉਣੀਆਂ, ਤਾਂ ਕੀ ਰੂਸ ਚੁੱਪ ਬੈਠੂਗਾ? ਰੌਲਾ ਇਹ ਆ ਕਿ ਇਹਦੇ ਨਾਲ ਲੜਾਈ ਹੋਰ ਤੇਜ਼ ਹੋ ਸਕਦੀ ਆ। ਇਹਨਾਂ ਨੇ ਸਟ੍ਰਾਈਕ ਕੀਤੀ ਮੰਨ ਲਓ ਲੌਂਗ ਰੇਂਜ ਮਿਜ਼ਾਈਲਸ ਦੇ ਨਾਲ, ਤੇ ਦੂਜੇ ਪਾਸੇ ਚਾਂਸਸ ਇਹ ਵੀ ਆ ਕਿ ਰਸ਼ੀਆ ਜਿਹੜਾ ਉਹਨੂੰ ਰਿਐਕਟ ਕਰੂਗਾ ਤੇ ਉਹਦੇ ਨਾਲ ਟੈਨਸ਼ਨ ਜਾਂ ਜਿਹੜੀ ਰਿਟੈਲੀਏਸ਼ਨ ਆ ਉਹ ਹੋਰ ਜ਼ਿਆਦਾ ਵੱਧ ਸਕਦੀ ਆ। ਸੋ ਹੁਣ ਇਹਦਾ ਇਫੈਕਟ ਕੀ ਪੈਂਦਾ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੀਤਾ ਜਾਂਦਾ, ਇਹ ਬਹੁਤ ਮਹੱਤਵਪੂਰਨ ਮੁੱਦਾ ਹੈ, ਪਰ ਬਹੁਤ ਮਹੱਤਵਪੂਰਨ ਪੁਆਇੰਟ ਦੇ ਉੱਤੇ ਇਸ ਵੇਲੇ ਜਿਹੜਾ ਅਮਰੀਕਾ ਆ ਉਹ ਯੂਕਰੇਨ ਦੀ ਮਦਦ ਕਰ ਰਿਹਾ ਆ। ਅਗਲੀ ਗੱਲਬਾਤ ਦੋਸਤੋ ਇਨਵਿਟਰੋ ਫਰਟੀਲਾਈਜੇਸ਼ਨ ਬਾਰੇ ਆ। ਅਮਰੀਕਾ ਦੇ ਵਿੱਚ ਰਾਸ਼ਟਰਪਤੀ ਟਰੰਪ ਲਗਾਤਾਰ ਅਨਾਉਂਸਮੈਂਟ ਕਰ ਰਹੇ ਆ ਕਿ ਦਵਾਈਆਂ ਦੀ ਕੀਮਤਾਂ ਦੇ ਵਿੱਚ ਕਮੀ ਕਰਨੀ ਹੈ, ਤੇ ਹੁਣ ਆਈ ਵੀ ਐਫ ਜਾਂ ਜਿਹੜੀਆਂ ਦੂਜੀਆਂ ਫਰਟੀਲਿਟੀ ਡਰੱਗਸ ਨੇ ਉਹਨਾਂ ਨੂੰ ਸਸਤਾ ਕਰਨ ਦੀ ਇਹਨਾਂ ਨੇ ਅਨਾਉਂਸਮੈਂਟ ਕੀਤੀ ਹੈ ਤਾਂ ਕਿ ਅਮਰੀਕਾ ਦੇ ਪਰਿਵਾਰ ਇਹਨੂੰ ਐਕਸੈਸ ਕਰ ਸਕਣ। ਜਿਹੜੇ ਦੱਸਿਆ ਇਹ ਜਾ ਰਿਹਾ ਇੱਕ ਤੇ ਲੋਕਾਂ ਦੇ ਕਿਉਂਕਿ ਹੁਣ ਵਿਆਹ ਲੇਟ ਹੁੰਦੇ ਆ, ਓਵਰਆਲ ਜਿਹੜੀ ਮੈਰਿਜ ਦੀ ਏਜ ਆ ਉਹ ਅੱਗੇ ਚਲੇ ਗਈ ਆ, ਬੱਚੇ ਪੈਦਾ ਨਹੀਂ ਹੁੰਦੇ ਜਾਂ ਉਹਨਾਂ ਨੂੰ ਪੈਦਾ ਕਰਨ ਦੇ ਲਈ ਕਈ ਤਰ੍ਹਾਂ ਦੀਆਂ ਟੈਕਨੋਲੋਜੀਜ਼ ਜਿਹੜੀਆਂ ਯੂਜ਼ ਕੀਤੀਆਂ ਜਾਂਦੀਆਂ, ਆਈ ਵੀ ਐਫ ਜਿਨ੍ਹਾਂ ਦੇ ਵਿੱਚੋਂ ਇੱਕ ਆ, ਜਾਂ ਉਹਦੇ ਨਾਲ ਸੰਬੰਧਿਤ ਕੁਝ ਫਰਟੀਲਿਟੀ ਦੇ ਨਾਲ ਸੰਬੰਧਿਤ ਜਿਹੜੀਆਂ ਦਵਾਈਆਂ ਨੇ ਉਹ ਬਹੁਤ ਸਾਰੀਆਂ ਲੋਕਾਂ ਨੂੰ ਲੈਣੀਆਂ ਪੈਂਦੀਆਂ। ਇਹ ਮਹਿੰਗੀਆਂ ਬਹੁਤ ਨੇ ਔਰ ਮਹਿੰਗੀਆਂ ਬਹੁਤ ਨੇ। ਹੁਣ ਰਾਸ਼ਟਰਪਤੀ ਟਰੰਪ ਨੇ ਕਿਹਾ ਵੀ ਇਹਨੂੰ ਅਸੀਂ ਬਹੁਤ ਸਸਤੀਆਂ ਕਰ ਦਾਂਗੇ। ਜਿਹੜੇ EMPLOYER ਨੇ, ਜਿਨ੍ਹਾਂ ਕੋਲੇ ਕੋਈ ਨੌਕਰੀ ਕਰਦਾ, ਜਿੱਦਾਂ ਉਹ ਬੈਨੀਫਿਟ ਦਿੰਦੇ ਆ, ਐਕਸਟੈਂਡਡ ਬੈਨੀਫਿਟ ਦਿੰਦੇ ਆ, ਉਹਦੇ ਡੈਂਟਲ ਬੈਨੀਫਿਟ ਹੁੰਦਾ ਜਾਂ ਵਿਜ਼ਨ ਬੈਨੀਫਿਟ ਹੁੰਦਾ, ਇਸੇ ਤਰ੍ਹਾਂ ਹੀ ਉਹ ਕਹਿੰਦੇ ਜਿਹੜੀ ਫਰਟੀਲਾਈਜੇਸ਼ਨ ਬੈਨੀਫਿਟ ਵੀ ਦਿਓ। ਇਹ ਦਵਾਈਆਂ ਵੀ ਉਸ ਇੰਸ਼ੋਰੈਂਸ ਦੇ ਵਿੱਚ ਕਵਰ ਹੋਣਗੀਆਂ ਜਾਂ ਜਿਹੜਾ EMPLOYEE ਆ ਉਹਨੂੰ ਇਹ ਫਰਟੀਲਿਟੀ ਬੈਨੀਫਿਟ ਜਿੱਦਾਂ ਡੈਂਟਲ ਜਾਂ ਵਿਜ਼ਨ ਵਾਂਗੂ ਆਫਰ ਕੀਤਾ ਜਾਊਗਾ, ਪਰ ਫੋਰਸ ਨਹੀਂ ਕਰਦੇ ਇਹ ਜਾਂ ਇਹਨੂੰ ਸਬਸਿਡਾਈਜ਼ ਨਹੀਂ ਕੀਤਾ ਜਾਊਗਾ ਕਿ ਤੁਸੀਂ ਕਰੋ ਤਾਂ ਤੁਹਾਨੂੰ ਦੇਣਾ ਹੀ ਪਊਗਾ। ਉਹਨਾਂ ਨੂੰ ਮੋਟੀਵੇਟ ਜ਼ਰੂਰ ਕਰਨਗੇ ਵੀ ਤੁਸੀਂ ਇਹ ਦਿਓ। ਹੁਣ ਵੱਡਾ ਕੰਮ ਜਿਹੜਾ ਇਹਦੇ ਵਿੱਚ ਟਰੰਪ ਪ੍ਰਸ਼ਾਸਨ ਕਰ ਰਿਹਾ ਆ ਕਿ ਇਹਨੂੰ ਇਹਦੀ ਕਾਸਟ ਬਹੁਤ ਘਟਾ ਰਹੇ ਆ। ਇਹਨਾਂ ਨੇ ਇੱਕ ਡੀਲ ਕੀਤੀ ਆ ਡਰੱਗ ਕੰਪਨੀ E M D ਸਰੋਨੋ ਦੇ ਨਾਲ ਕਿ ਜਿਹੜਾ ਇਹਦਾ ਪ੍ਰਾਈਸ ਆ ਗੋਨਲ ਐਫ ਤੇ ਇੱਕ ਕਾਮਨ ਆਈ ਵੀ ਐਫ ਮੈਡੀਕੇਸ਼ਨ ਦੱਸਦੇ ਆ ਜਿਹੜੀ ਉਹਦੇ ਚ ਵਰਤੀ ਜਾਂਦੀ ਆ, ਉਹਦੀ ਕੀਮਤ ਘਟਾ ਦਿੱਤੀ ਜਾਵੇ। ਇਹ ਡਰੱਗ ਡਿਸਕਾਊਂਟ ਅਗਲੇ ਸਾਲ ਅਵੇਲੇਬਲ ਹੋਣਾ ਤੇ Trump R X dot G O V ਜਿਹੜੀ ਵੈਬਸਾਈਟ ਆ ਉਹਦੇ ਉੱਤੇ ਜਿਹੜੀ ਮੈਡੀਸਨ ਅਵੇਲੇਬਲ ਹੋਊਗੀ। ਤੇ ਇਸ ਐਕਸਚੇਂਜ ਹੁਣ ਜਿਹੜੀ ਕੰਪਨੀ ਨੂੰ ਇਹਨਾਂ ਨੇ ਕਿਹਾ ਵੀ ਤੁਸੀਂ ਦਵਾਈ ਸਸਤੀ ਕਰ ਦਿਓ, ਕੰਪਨੀ ਦਵਾਈ ਸਸਤੀ ਕਿਉਂ ਕਰੂਗੀ? ਉਹਨਾਂ ਨੂੰ ਇਹਨਾਂ ਨੇ ਕਿਹਾ ਤੁਸੀਂ ਦਵਾਈ ਸਸਤੀ ਕਰੋ, ਅਸੀਂ ਤੁਹਾਡੇ ਟੈਰਿਫ ਨਹੀਂ ਲਾਵਾਂਗੇ। ਦੂਜਾ ਜਿਹੜੀ ਐਫ ਡੀ ਏ ਦਾ ਰਿਵਿਊ ਹੁੰਦਾ ਜਾਂ ਅਪਰੂਵਲ ਦੇਣੀ ਆ ਉਹ ਅਸੀਂ ਤੇਜ਼ ਕਰ ਦਾਂਗੇ ਫਰਟੀਲਿਟੀ ਡਰੱਗ ਦੇ ਲਈ। ਸੋ ਇਹਦੇ ਨਾਲ ਅਮਰੀਕਾ ਦੇ ਲੋਕਾਂ ਨੂੰ ਬਹੁਤ ਵੱਡਾ ਫਾਇਦਾ ਹੋਊਗਾ। ਹਾਲਾਂਕਿ ਟਰੰਪ ਨੇ ਇਹ ਪ੍ਰੋਮਿਸ ਵੀਹ ਸੌ ਚੌਵੀ ਦੇ ਵਿੱਚ ਕੀਤਾ ਸੀ ਕਿ ਸਰਕਾਰ ਇਹਨੂੰ ਜਾਂ ਸਰਕਾਰ ਜਾਂ ਇੰਸ਼ੋਰੈਂਸ ਇਹ ਆਈ ਵੀ ਐਫ ਨੂੰ ਫੁੱਲੀ ਕਵਰ ਕਰਨਗੇ, ਪਰ ਨਵਾਂ ਪਲਾਨ ਜਿਹੜਾ ਸੀ ਉਹਦੇ ਨਾਲ ਇਹ ਗੱਲਬਾਤ ਨਹੀਂ ਹੋਈ ਤੇ ਕਵਰੇਜ ਜਿਹੜੇ ਦੂਜੇ ਪਾਸੇ ਚਲੇਗੀ। ਡੈਮੋਕ੍ਰੈਟਸ ਕਹਿੰਦੇ ਆ ਵੀ ਜਿਹੜਾ ਜੀ ਇਹਨਾਂ ਨੇ ਵਾਅਦਾ ਕੀਤਾ ਸੀ ਉਹ ਪੂਰਾ ਨਹੀਂ, ਇਹ ਥੋੜਾ ਆ। ਆਈ ਵੀ ਐਫ ਦੇ ਉੱਤੇ ਕੰਟਰੋਵਰਸੀ ਬਹੁਤ ਹੋਈ ਆ ਕਿਉਂਕਿ ਐਲਾਬਾਮਾ ਕੋਰਟ ਨੇ ਕਹਿ ਦਿੱਤਾ ਸੀ ਕਿ ਜਿਹੜੀਆਂ ਫਰੋਜ਼ਨ ਐਮਬ੍ਰਿਓਜ਼ ਨੇ ਇਹ ਲਿਵਿੰਗ ਆ, ਇਹ ਲੋਕ ਆ, ਤੇ ਇਹਦੇ ਨਾਲ ਜਿਹੜੇ ਆਈ ਵੀ ਐਫ ਸੀਗੇ ਉਹ ਸਾਰਾ ਕੁਝ ਰੈਸਟ੍ਰਿਕਟ ਹੋ ਗਿਆ ਸੀ। ਅਮਰੀਕਾ ਦੇ ਵਿੱਚ ਜਿਹੜੇ ਦੋ ਤਿੰਨ ਵੱਡੇ ਮੁੱਦੇ ਨੇ ਉਹਨਾਂ ਦੇ ਵਿੱਚੋਂ ਇੱਕ ਮੁੱਦਾ ਅਬੋਰਸ਼ਨ ਆ। ਅਮਰੀਕਾ ਦੀ ਇੱਕ ਧਿਰ ਅਬੋਰਸ਼ਨ ਦੇ ਬਹੁਤ ਖਿਲਾਫ ਆ। ਉਹ ਕਹਿੰਦੇ ਵੀ ਮਤਲਬ ਉਹਨਾਂ ਦੀ ਧਾਰਨਾ ਆ ਕਿ ਪਤਾ ਨਹੀਂ ਕਿਹੜਾ ਜੀਵ ਜਿਹੜਾ ਪੈਦਾ ਹੋਣਾ ਉਹਨੇ ਕੀ ਬਣ ਜਾਣਾ ਆ, ਉਹ ਕੌਣ ਹੋਣਾ ਆ ਜਿਹਨੂੰ ਤੁਸੀਂ ਮਾਰ ਰਹੇ ਆ, ਸਾਨੂੰ ਥੋੜਾ ਪਤਾ। ਇਸ ਕਰਕੇ ਬੰਦੇ ਕੋਲੇ ਉਹਨੂੰ ਮਾਰਨ ਦਾ ਅਧਿਕਾਰ ਨਹੀਂ, ਅਬੋਰਸ਼ਨ ਟੋਟਲੀ ਬੈਨ ਆ। ਉਹਦੇ ਤੋਂ ਬਾਅਦ ਕੀ ਲੋਕ ਕਰਦੇ ਆ, ਐਮਬ੍ਰਿਓ ਫਰੀਜ਼ ਕਰ ਲੈਂਦੇ ਆ। ਐਲਾਬਾਮਾ ਦੇ ਵਿੱਚ ਇਹ ਮੁੱਦਾ ਬਣਿਆ ਸੀ। ਐਮਬ੍ਰਿਓ ਫਰੀਜ਼ ਕਰਨ ਦਾ ਮਤਲਬ ਕੀ ਆ ਕਿ ਮੰਨ ਲਓ ਅੱਜ ਕੋਈ ਕਪਲ ਇਹ ਕਹਿੰਦਾ ਕਿ ਅਸੀਂ ਬਾਈਆਂ ਸਾਲਾਂ ਦੇ ਵਿਆਹ ਕਰਾ ਲਿਆ ਪਰ ਅਸੀਂ ਬੱਚਾ ਤੀਹਾਂ ਸਾਲਾਂ ਦਿਆਂ ਨੇ ਪੈਦਾ ਕਰਨਾ। ਉਹ ਬਾਈਆਂ ਸਾਲਾਂ ਦੇ ਜਾਂ ਚੌਵੀਆਂ ਸਾਲਾਂ ਦੇ ਉਹਦਾ ਜਿਹੜਾ ਸਪਰਮ ਤੇ ਉਹਨੂੰ ਐਗ ਲੈ ਕੇ ਉਹਨੂੰ ਫਰਟੀਲਾਈਜ਼ ਕਰਕੇ ਉਹਦੀ ਐਮਬ੍ਰਿਓ ਬਣਾ ਕੇ ਦਸ ਬਾਰਾਂ ਐਮਬ੍ਰਿਓ ਜਿਹੜੀਆਂ ਉਹ ਰੱਖ ਲੈਂਦੇ ਆ, ਤੇ ਜਦੋਂ ਉਹਨਾਂ ਨੇ ਕਿਤੇ ਜਾ ਕੇ ਤੀਹ ਪੈਂਤੀ ਸਾਲ ਦੇ ਉੱਤੇ ਜਾਂ ਜਦੋਂ ਵੀ ਬੱਚਾ ਲੈਣਾ ਆ, ਉਹ ਚੱਕ ਕੇ ਐਮਬ੍ਰਿਓ ਉਹਦੀ ਮਦਰ ਦੀ ਕੁੱਖ ਦੇ ਵਿੱਚ, ਵੋਮ ਦੇ ਵਿੱਚ, ਉਹਦੇ ਯੂਟਰਸ ਦੇ ਵਿੱਚ ਰੱਖ ਦਿੰਦੇ ਆ, ਤੇ ਜਿਹਦੇ ਨਾਲ ਉਹ ਉਹ ਹੁਣ ਜਿਹੜੀਆਂ ਫਰੋਜ਼ਨ ਐਮਬ੍ਰਿਓਜ਼ ਪਈਆਂ ਸਾਰੀਆਂ, ਐਲਾਬਾਮਾ ਕਹਿੰਦੇ ਸੀ ਵੀ ਇਹ ਵੀ ਲਿਵਿੰਗ ਆ।
ਬੰਦੇ ਨੇ ਮੰਨ ਲਓ ਗਿਆਰਾਂ ਐਮਬ੍ਰਿਓ ਰੱਖੀਆਂ, ਬੱਚੇ ਤੇ ਉਹਨੂੰ ਦੋ ਚਾਹੀਦੇ, ਨੌ ਨੂੰ ਕੀ ਕਰਨਾ, ਉਹ ਤਾਂ ਡਿਸਟਰੋਏ ਹੋਣੀ। ਉਹ ਕਹਿੰਦੇ ਸੀ ਇਹ ਵੀ ਨਹੀਂ ਹੋਣੀਆਂ ਚਾਹੀਦੀਆਂ, ਵੀ ਇਹ ਵੀ ਕਤਲ ਦੇ ਬਰਾਬਰ ਆ ਜਿੰਨਾ ਬੰਦੇ ਨੂੰ ਮਾਰਨ ਦੇ। ਉਹ ਰੌਲਾ ਸੀ। ਇੱਥੋਂ ਹੁਣ ਰਾਸ਼ਟਰਪਤੀ ਟਰੰਪ ਨੇ ਆਪਣੀ ਦੂਰੀ ਬਣਾ ਲਈ, ਜਿਹੜੀ ਉਹ ਕੰਟਰੋਵਰਸੀ ਸੀ ਉਹਦੇ ਚੋਂ ਇਹ ਬਾਹਰ ਹੋ ਗਿਆ। ਪਰ ਆਈਵੀਐਫ ਦੀਆਂ ਜਿਹੜੀ ਮੈਡੀਕੇਸ਼ਨ ਆ ਜਾਂ ਫਰਟੀਲਾਈਜੇਸ਼ਨ ਦੀ ਕਾਸਟ ਆ, ਉਹਨੂੰ ਘੱਟ ਕਰਨ ਦਾ ਇਹਨਾਂ ਨੇ ਫੈਸਲਾ ਕਰ ਲਿਆ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।